ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਲੜਕੀ ਦੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਜਿਹੜੀਆਂ ਅਸ਼ਲੀਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ ਇਹ ਜਿਹੜੀ ਲੜਕੀ ਹੈਗੀ ਸੀ ਇਹਦੇ ਵੱਲੋਂ ਇੱਕ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਗਈ ਸੀ ਜਿਸ ਦੀ ਪੜਤਾਲ ਵਾਸਤੇ ਸਾਡੇ ਮੈਂ ਜਿਹੜੇ ਡਿਊਟੀ ਲਗਾਈ ਗਈ ਸਾਡੇ ਐਸਪੀ ਮਨਜੀਤ ਕੌਰ ਜਿਹੜੇ ਮੇਰੇ ਨਾਲ ਬੈਠੇ ਆ ਐਸਪੀ ਪੀਵੀਆਈ ਇਹਨਾਂ ਦੀ ਡਿਊਟੀ ਲਈ ਸੀ ਕਿ ਇਹਦੀ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ ਕਿਉਂਕਿ ਜਿਹੜੀ ਲੜਕੀ ਵੱਲੋਂ ਦਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ ਵਕੂਆ 2024 ਦਾ ਸੀ ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ 1 ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਦੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਉਹ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲ ਕੇ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅੱਜ ਜਿਹੜਾ ਪ੍ਰਭਜੀਤ ਤੇ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਛਾਣ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸੇ ਦੋਸਤ ਦੀ ਇੱਕ ਮੁੰਡਾ ਉਹਦੇ ਨਾਲ ਉਹਦੀ ਜਾਣ ਪਛਾਣ ਜਿਹੜੀ ਹੈਗੀ ਹੈ ਅਗੇ ਕਰ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਗ ਜਿਹੜਾ ਹੋ ਜਾਂਦਾ ਹੈ ਤਦ ਜਿਹੜੀ ਰਬਜੀਤ ਤੇ ਜਿਹੜਾ ਇਹ ਲੜਕੀ ਹੈਗੀ ਸੀ ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤ ਤੇ ਰਹਿੰਦੇ ਨੇ ਹਰੇਕ ਫੰਕਸ਼ਨਰ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨਰ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰავਜੀਤ ਲੜਕਾ ਸੀ ਉਸਨੇ ਉਸਦੇ ਨਾਲ ਜੋ ਉਸਦੀ ਮਰਜ਼ੀ ਤੋਂ ਬਿਨਾਂ ਸਰੀਰਕ ਸੰਬੰਧ ਬਣਾਏ ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਸ਼ੀਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ ਉਹਨੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਜਨ ਦੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਨੇ ਪਏ ਗਏ ਪਰ ਲੜਕੀ ਵੱਲੋਂ ਜਿਹੜਾ ਐਲੀਗੇਸ਼ਨ ਸੀ ਕਿ ਇਹ ਸਾਰਾ ਕੁਝ ਡਰਾਤਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾ ਜਿਹੜਾ ਕਨਸੈਂਟ ਜਿਹੜੀ ਸੀ ਉਹਦੀ ਲਈ ਗਈ ਜਿਹੜੀ ਉਹਦੀ ਆਪਣੀ ਫ੍ਰੀ ਕਨਸੈਂਟ ਨਹੀਂ ਸੀ ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ ਇੱਕ ਜਿਹੜੇ ਸੰਗੀਨ ਜਿਹੜੇ ਦੋਸਤ ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ رائے ਲਈ ਕਾਨੂੰਨੀ رائے ਲੈ ਕੇ ਜਿਹੜੀ ਹੈਗੀ ਹੈ ਜਿਹੜਾ ਮਕਦਮਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਬੀ ਐਨ ਐਸ ਦੀ 65 ਸੈਕਸ਼ਨ 2 ਜਿਹੜੀ ਕਲॉज ਹੈਗੀ ਹੈ 351 ਜਿਹੜੀ ਇਹਦੀ ਕਲॉज ਹੈਗੀ ਹੈ ਕਲॉज 2 ਐਂਡ ਇਹਦੇ ਨਾਲ ਹੀ 61 ਕਲॉज 2 ਐਂਡ 6 ਜਿਹੜੀ ਹੈਗੀ ਅੱਗੇ ਆਈਟੀ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ 67 68 67 e A ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਿਆ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀਆਂ ਦੀਆਂ ਵੀਡੀਓ ਸੀ ਜਿਹੜੀਆਂ ਵੀਡੀਓ ਆ ਤੇ ਆ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ ਸੀ ਮੈਂ ਮੁਕਦਮਾ ਦਰਜ ਕਰ ਦਿੱਤਾ ਕਿ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਰਵਜੀਤ ਸਿੰਘ ਹੈ ਉਹਦੀ ਉਮਰ ਜਿਹੜੀ 18 ਸਾਲ ਹੈ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈਗੀ 19 ਸਾਲ ਹੈ ਤਾਂ ਦੋਨੇ ਜਿਹੜੇ ਹੈਗੇ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਹੈ 21 ইয়ার্স ਦੇ ਕਰੀਬ ਹੈਗੀ ਆ ਅਏ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈ ਜਾਂਦੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਇਹ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਲਿਆਂਦੀ ਜਾਏਗੀ ਰਹਿਣ ਵਾਲੇ ਕਿੱਥੇ ਨੇ ਉਸੇ ਏਰੀਆ ਦੇ ਨੇ ਜਿਹੜਾ ਪ੍ਰਵਜੀਤ ਸਿੰਘ ਹੈਗਾ ਉਹ ਸਿਟੀ ਨਕੋਦਰ ਏਰੀਆ ਦਾ ਰਹਿਣ ਵਾਲਾ ਹੈਗਾ ਦੂਜਾ ਜਿਹੜਾ ਹੈਗਾ ਥਾਣਾ ਸ਼ਮਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਇੰਦਰਜੋਤਾ ਤਾਂ ਇਹਨਾਂ ਦੀ ਜਿਵੇਂ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਵਜੀਤ ਸਿੰਘ ਨਾਲ ਜਾਣ-ਪਛਾਣ ਹੋਈ ਸੀ ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਐਜ਼ ਅ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਫਿਐਂਸੀ ਦੇ ਤੌਰ ਦੇ ਵਿੱਚ ਵਿਚਰਦੇ ਸੀ ਦੋਨੋਂ ਪਰਿਵਾਰਾਂ ਦਾ ਮੇਲ-ਜੋਲ ਸੀ ਬਟ ਇਹਦੇ ਜਿਹੜੇ ਲੜਕੀ ਨਾਲ ਇਹਨਾਂ ਦੇ ਸਰੀਰਿਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੀਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਬਿਨਾਂ ਬਣਾਉਣ ਦੇ ਜਿਹੜੇ ਦੋਸ਼ ਹੈਗੇ ਸੀ ਜਿਨ੍ਹਾਂ ਦੀ ਜੜੀ ਹੈਗੀ ਆ ਪਤਾਲ ਜਿਹੜੀ ਕੀਤੀ ਗਈ ਤੇ ਉਹਦੇ ਆਧਾਰ ਦੇ ਉੱਤੇ ਮਕਦਮਾ ਸੀ ਆਲਰੇਡੀ ਦਰਜ ਕਰ ਚੁੱਕੇ ਆ ਸਰ ਇਹ ਕਿੰਨੇ ਵਾਇਰਸ ਦੋ ਕੰਪਲੇਂਟ ਜੀ ਸਰ ਇਹ ਵੀਡੀਓ ਜਿਹੜੀ ਹੈਗੀ ਹੈ ਇਹ ਕੁਛ ਲੋਕਾਂ ਤੋਂ ਕੌਮ ਹੋਇਆ ਕੀ ਹੋਇਆ ਕੀ ਜਿਹੜਾ ਲੋਕੀ ਕੀਤੀ ਹੈ ਜਿਹੜੀ ਹੈ ਜਿਹੜੀ ਇਹ ਦੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਇਹਨਾਂ ਦੇ ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫੋਰੈਂਸਿਕ ਜਦੋਂ ਫੋਨ ਜਿਹੜੀ ਜਾਂਚ ਹੋਏਗੀ ਕਿ ਇਹ ਜਿਹੜੀ ਵੀਡੀਓ ਹੈਗਾ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਬਣੀ ਸੀ ਕਿਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਆ ਇਹਦੀ ਟ੍ਰਾਂਸਮਿਸ਼ਨ ਕੀਤੀ ਗਈ ਆ ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਇਨਕੁਆਰੀ ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥ ਆਉਣਗੇ ਉਹਨਾਂ ਦੇ ਅਨਸਾਰ ਕਾਰਵਾਈ ਕੀਤੀ ਜਾਏਗੀ ਚੈਟ ਵੀ ਸਾਮਣੇ ਆ ਰਹੀ ਹੈ ਮਤਲਬ ਜੇ ਕੋਈ ਵੀਡੀਓਸ ਦੇਖਣਾ ਹੈ ਸੋਸ਼ਲ ਮੀਡੀਆ ਤੇ WhatsApp ਐ ਸਟਰਾਟਿਕ ਚੈਟ ਵੀ ਨਹੀਂ ਸਾਮਣੇ ਆ ਰਹੀ ਹੈ ਉਹਦੇ ਬਾਰੇ ਕੁਝ ਪਤਾ ਚੱਲਿਆ ਹੁ ਲੇਟਾ ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕ ਅਨਲਿਸਿਸ ਹੋਣਾ ਹੈਗਾ ਕਿਉਂਕਿ ਉਹਦੇ ਵਿੱਚ অথੈਂਟੀਸਿਟੀ ਜਾਂ ਜਿਹੜੀ ਇਨਫਰਮੇਸ਼ਨ ਹੈ ਕਿੰਨੀ ਕਿ ਜੈਨੂਇਨ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿਸੇ ਨੇ ਐਡਿਟ ਕੀਤੀ ਹੈ ਜਾਂ ਨਹੀਂ ਕੀਤੀ ਆ ਉਹਦਾ origignal source ਆਫ ਜਿਹੜੀ ਇਨਫਰਮੇਸ਼ਨ ਦਾ ਡਿਵਾਈਸ ਦਾ ਕੀ ਹੈਗਾ ਉਦੇ ਬੇਸ ਦੇ ਉੱਤੇ ਜਿਹੜੀ ਹੈਗੀ ਸਾਰੀ ਤੇ ਪਾਰਟ ਜਿਹੜੀ ਹੈਗੀ ਕਿਉਂਕਿ ਸਾਡੇ ਕੋਲ ਸਟੈਚੂਟਰੀ ਪੀਰੀਅਡ ਹੈ ਕਿ ਫਰੋਮ ਦੀ ਰਜਿਸਟ੍ਰੇਸ਼ਨ ਆਫ ਆਰ ਐਫ ਆਈ ਆਰ ਇਨ ਥਿਸ ਕੇਸ ਦੇ ਸਾਡੇ ਕੋਲੇ ਵੀ ਆਰ ਹੈਵਿੰਗ 60 ਡੇਸ ਟੂ ਕੰਪਲੀਟ ਦਾ ਇਨਵੈਸਟੀਗੇਸ਼ਨ ਦਾ 60 ਡੇਸ ਸਾਡੇ ਕੋਲ ਹੈਗੇ ਨੇ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਆਪਣੀ ਰਿਪੋਰਟ ਹੁੰਦੀ ਹੈ ਪੁਲਿਸ ਫਾਈਨਲ ਰਿਪੋਰਟ ਜਿਹੜੀ ਹੈਗੀ ਸਾਡੇ we will submit in the court so, ਜਿਹੜੀ ਜਿਹੜੀ ਏਜ ਵਾਲੇ ਜਿਹੜਾ ਫੈਕਟਰ ਹੈਗਾ ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ ਉਹਦੇ ਵਿੱਚ ਜਿਆਦਾ ਮੈਟਰ ਨਹੀਂ ਕਰੂਗਾ ਉਹ ਉਹਦੇ ਵਿੱਚ ਜਿਹੜੀਆਂ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ ਇਸ ਸੈਕਟਰ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਇਹ ਜੋ ਦੀ ਕੋਈ ਵੀ ਹੋਵੇ ਬਟ ਕੋਰਟ ਨੇ ਡਿਸਾਈਡ ਕਰਦਾ ਕਿ ਯੂਵੈਨਾਈਲ ਦੇ ਵਿੱਚ ਉਹਨੂੰ ਕਨਸਿਡਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਫਸਟ ਟਾਈਮ ਜਦੋਂ ਇਹ ਉਸ ਤੋਂ ਬਾਅਦ ਇੰਟਰਪਰਟ ਇਨਵਾਲਵਮੈਂਟ ਸ਼ੁਰੂ ਹੁੰਦੀ ਹੈ ਕਿ ਬਲੈਕਮੇਲਿੰਗ ਇਹ ਤੇ ਜਿਹੜੇ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਤੱਤ ਦੱਸੇ ਕਿ 2024 ਦੇ ਦੱਸੇ ਜਿਵੇਂ ਮੈਂ ਦੱਸਿਆ ਕਿ ਇਹਦੀ ਇਨਕੁਆਰੀ ਤਾਂ ਕਰਦੀ ਜਿਹੜੀ ਹੈਗੀ ਕੀਤੀ ਗਈ ਹੈਗੀ ਪ੍ਰੀਮੀਅਮ ਰੇਟ ਜਿਹੜੀ ਮੋਡਲ ਇਨਕੁਆਰੀ ਕੀਤੀ ਗਈ ਕਿਉਂਕਿ 2024 ਦੇ ਪ੍ਰਾਣਾ ਵਕੂਆ ਦੱਸਿਆ ਜਾ ਰਿਹਾ ਸੀ ਦਾ 2024 ਦਾ ਤੁਸੀਂ ਜਿਸ ਵਕਤ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਬਣਦੀ ਸੀ ਜਿਹੜੀ ਲੜਕੀ ਆ ਉਹਦੀ ਜਿਹੜੀ ਹੈਗੀ 19 ਸਾਲ ਦੇ 20 ਸਾਲ ਦੇ ਕਰੀਬ ਸੀ ਸੋਸ਼ਲ ਦੀ ਗੱਲ ਦੀ ਸਿਰਫ ਵੈਦ ਤੁਹ ਆਇਆ ਸਿਰਫ ਇਸੇ ਚੀਜ਼ ਨੂੰ ਲੈ ਕੇ ਜਾਂਦਾ ਸੀਗਾ ਕਿ ਨਰਮ ਸਭਾ ਨੂੰ ਨਹੀਂ ਆ ਪੈਸੇ ਵਗਰਾ ਵੀ ਮੰਗੇ ਜਾਂਦੇ ਸੀ ਕਿਉਂਕਿ ਉਹਨੂੰ ਆਈ ਥਿੰਕ ਉਹ ਯੂਟਿਊਬ ਦੇ ਫੇਮਸ ਨੇ ਇਹ ਕਿਸ ਤਰ੍ਹਾਂ ਨਹੀਂ ਜਿਹੜੇ ਦੋਨੋਂ ਜਿਹੜੇ ਪਰਿਵਾਰ ਇਨ੍ਹਾਂ ਦੇ ਹੈਗੇ ਸੀ ਪ੍ਰਭਜੀਤ ਅਤੇ ਜਿਹੜੇ ਦੋਨੋਂ ਘਰੋਂ ਤੋਂ ਜਿਹੜੇ ਵੈਲਟੂ ਟੂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਨੇ ਕੋਈ ਪੈਸੇ ਦੀ ਐਕਸਟਰਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਲੇ ਸਾਹਮਣੇ ਨਹੀਂ ਆਈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਅਲੀਗੇਸ਼ਨ ਲਾਏ ਗਏ ਕਿ ਮੈਨੂੰ ਡਰਾ ਧਮਕਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸਬੰਧ ਉਹਨਾਂ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਐਂਡ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀਆਂ ਵਾਇਰਲ ਹੋਈਆਂ ਨੇ ਉਸ ਤੋਂ ਬਾਅਦ ਜਦੋਂ ਇਹ ਮੈਟਰ ਲੜਕੀ ਵੱਲੋਂ ਹਟਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਵਿੱਚ ਆਇਆ ਜੀ ਤੁਸੀਂ ਕਹਿੰਦੇ ਹੋ ਕੋਈ ਫੋਕਸ ਸੀ ਜਾਂ ਕੋਈ ਉਹ ਜੋ ਸਿੰਥੈਟਿਕ ਗ੍ਰਾਫਿਕ ਜਿਹਾ ਸੀ ਉਹ ਕੁਝ ਨਸ਼ੀਲੀ ਚੀਜ਼ ਕੋਕ ਦੇ ਵਿੱਚ ਕਹਿੰਦੀ ਕਿ ਮੈਨੂੰ ਜਿਹੜੀ ਦੇ ਦਿੱਤੀ ਬਟ ਉਹ ਨਸ਼ੀਲੀ ਕਦੋਂ ਦੀ ਦਿੱਤੀ ਕਿਉਂਕਿ ਪੁਰਾਣਾ ਵਗੂ ਹੈ ਉਹਨੂੰ ਜਿਹੜਾ ਹੈਗਾ ਵੈਰੀਫਾਈ ਕਰਨ ਦੇ ਵਿੱਚ ਇਨਵੈਸਟੀਗੇਟ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਮ ਲੱਗਦਾ ਤੁਸੀਂ ਆਈਟੀਐਕ ਨੂੰ ਭਾਰਾ ਲਾਈ ਹੈ ਨਾ ਚਰੀਖ ਦੀ ਸਾਰਾ ਜੇ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਹਾਂ ਜਿਹੜੀਆਂ ਜੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ ਆਈਟੀ ਐਕਟ ਦੀਆਂ ਸੈਕਸ਼ਨਸ ਨੇ ਮੈਂ ਪਹਿਲਾਂ ਦੱਸ ਚੁੱਕਿਆ ਜਿਹੜੀ ਆਈਟੀ ਐਕਟ ਦੀ ਹੈਗੀ 67 ਸੈਕਸ਼ਨ ਐਂਡ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਉਹਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਾਰਾਵਾਂ ਨੇ ਵੀਡੀਓ ਵਾਇਰਲ ਕਰਨ ਸੰਬੰਧੀ ਸੀ ਜਿਹੜੀਆਂ ਇਨਵੋਕ ਕੀਤੀਆਂ ਐਂਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲੋਜ਼ 2 ਜਿਹੜੀ ਬੀ ਐਨ ਐਸ ਦੀ ਹੈਗੀ ਆ 351 ਦੀ ਹੈਗੀ ਆ ਐਂਡ 64 ਕਲੋਜ਼ 2 ਦੀ ਜਿਹੜੀ ਹੈਗੀ ਆ ਆਫ ਬੀ ਐਨ ਐਸ ਜਿਹੜੀਆਂ ਨੇ ਇਹ ਧਾਰਾਂ ਜਿਹੜੀਆਂ ਇਹਦੇ ਵਿੱਚ anvok ਹੋਈਆਂ ਸਿਰ ਇੱਕ ਸੀਜ਼ਨ ਕੀ ਹੈ ਲੜਕੀ ਅਰੈਸਟ ਕਰ ਲਈ ਗਈ ਹੈ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀਆਂ ਪੁਲਿਸ ਟੀਮਸ ਵੱਲੋਂ ਜਿਹੜੀਆਂ ਰੇਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੋਕਆਊਟ ਸਰਕੂਲਰ ਜਿਹੜੇ ਹੈਗੇ ਨੇ ਜਾਰੀ ਕਰ ਦਿੱਤੇ ਗਏ ਨੇ ਫੈਮਿਲੀ ਨਿ ਪਰਵਾ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਜਿਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਆ ਉਹ ਘਰਾਂ ਦੇ ਵਿੱਚ ਹਲੇ ਨਹੀਂ ਮਿਲੇ ਪਰ ਉਹ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵਕੂ ਕੀਟੀਮਾ ਭੇਜੀ ਹੋਣੀ ਸਰ ਇੱਕ ਲਾਸਟ ਇੰਪੋਰਟੈਂਟ ਪੁਆਇੰਟ ਹੈ ਜੀ ਜੇਮੀਨ ਆਫਿਸਰ ਇਸ ਮਾਮਲੇ ਦੇ ਇਸ ਤਰ੍ਹਾਂ ਟਿਕਾ ਕਰਦੇ ਨੇ ਇਹਨਾਂ ਦੇ ਪਿੱਛੇ ਦਾ ਇੱਕ ਮੂਤੋਂ ਵੀ ਲੱਗਦਾ ਇਨਫਲੂਐਂਟ ਮੈਸੇਜ ਕੀ ਹੈ ਕਿ ਇਹ ਇਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਲਾਸਟ ਟਾਈਮ ਦੀ ਜਦੋਂ ਅਸੀਂ ਵੀਡੀਓ ਡਿਵਾਈਸਿਸ ਉਬਰਨਾਲ ਪੁਲਿਸਿੰਗ ਇਹਨੂੰ ਕਿਦਾਂ ਦੇ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾਂ ਇਹ ਇਨਫਰਮੇਸ਼ਨ ਉਦੋਂ ਹੀ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਸ਼ੇਅਰ ਸਾਡੇ ਨਾਲ ਇਨਫਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਢੰਗਾਈ ਨਾਲ ਦੇਖਣ ਦਾ ਬਣਦਾ ਬਟ ਜਿਹੜੇ ਹੈਗੇ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹੀ ਅਪੀਲ ਹੈ ਕਿ ਤੁਹਾਡਾ ਅਗਰ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇੱਕ ਕਰੋਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸ ਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਐਂਡ ਕਿਉਂਕਿ ਸਾਡੇ ਕੋਲ ਅੱਜਕੱਲ ਟੈਕਨੀਕਲ ਸਾਡੇ ਕੋਲੇ ਬਹੁਤ ਸਾਰੇ ਸੌਫਟਵੇਅਰ ਨੇ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਆ ਤਾਂ ਜਿਸ ਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਈ ਉਹਦੇ ਖਿਲਾਫ ਵੀ ਐਕਸ਼ਨ ਹੋਣਾ ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਇਹ ਜਿਹੜੇ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ ਉਹਨਾਂ ਦਾ ਉਸ ਰੈਲੇਵੈਂਟ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਅਸੀਂ ਜਿਹੜੀ ਬਣਦੀ ਕਾਰਵਾਈ ਉਹਨਾਂ ਦੇ ਤਹਿਤ ਵੀ ਕਰਾਂਗੇ ਇਸ ਕਰਕੇ ਮੇਰੀ ਸਾਰੇ ਜਿਹੜੇ ਹੈਗੇ ਨੇ ਸਮਾਜ ਦੇ ਜਿਹੜੇ ਸਾਰੇ ਯੂਥ ਨੂੰ ਹੋਰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਪਾਰਟਿਕੂਲਰ ਏਸ ਵਾਲੀ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਕੰਟੈਂਟ ਆ ਉਹਨੂੰ ਆਪਣੇ ਤੁਹਾਡੇ ਫੋਨ ਦੇ ਵਿੱਚ ਰੱਖਣਾ ਵੀ ਅਪਰਾਧ ਆ ਐਂਡ ਉਹ ਨੂੰ ਅਗੇ ਟਰਾਂਸਮਿਟ ਕਰਦਾ ਵੀ ਅਪਰਾਧਾ ਅਗਰ ਕਿਸੇ ਦੇ ਫੋਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਧੰਨਵਾਦ ਆ ਜਾਓ